السلام علیکم ویرو، کی حال ہے؟ امید کرنے تسیں ਸਾਰੇ ਵਧੀਆ ਹੋਵੋਗੇ۔ Bikram Singh Majithia, ਜਿਹੜਾ ਕਿ ਕਹਿੰਦਾ ਸੀ ਮੁੱਛਾਂ ਨੂੰ ਤਾਓ ਦੇ ਕੇ ਕਿ ਮੁੱਖ ਮੰਤਰੀ ਪੰਜਾਬ ਕਿਸ ਤਰ੍ਹਾਂ ਮੇਰੇ ਤੇ ਹੱਥ ਪਾ ਸਕਦਾ, ਉਹਦੀ ਜੁਰਅਤ ਹੈ ਕਿ ਕੋਈ ਮੇਰੇ ਵੱਲ ਅੱਖ ਵੀ ਚੁੱਕ ਕੇ ਦੇਖ ਲੇ। ਪਰ ਮੁੱਖ ਮੰਤਰੀ ਪੰਜਾਬ ਸਾਹਿਬ ਨੇ ਆਪਣਾ ਕੀਤਾ ਵਾਅਦਾ ਪੂਰਾ, ਜਿਹੜਾ ਕਿ ਉਹਨੇ ਪੰਜਾਬ ਦੀ ਆਵਾਮ ਨਾਲ ਕੀਤਾ ਸੀ। ਤੇ ਹੁਣ ਫਿਰ ਦੁਬਾਰਾ ਕਹਿ ਰਹੇ ਨੇ ਕਿ ਮੁੱਖ ਮੰਤਰੀ ਪੰਜਾਬ ਸਾਹਿਬ ਐਕਸ਼ਨ ਮੂਡ 'ਚ ਆ ਗਏ ਨੇ। ਤੇ ਹੁਣ Bikram Singh Majithia ਦੇ ਬਾਰੇ ਕਿਹਾ ਜਾ ਰਿਹਾ ਕਿ ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਸ਼ਿਫਟ ਕੀਤਾ ਜਾਏਗਾ। ਤੇ ਇਹ ਖਬਰ ਸੁਣ ਕੇ ਸੁਖਬੀਰ ਸਿੰਘ ਬਾਦਲ ਦਾ ਬੁਰਾ ਹਾਲ ਹੋ ਗਿਆ। ਕੀ ਮੁਕੰਮਲ ਡਿਟੇਲ ਹੈ, ਆਪਾਂ ਅੱਜ ਦੀ ਵੀਡੀਓ 'ਚ ਜਾਣਦੇ ਹਾਂ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਹਾਂ ਅੱਜ ਦੀ ਵੀਡੀਓ, ਫਿਰ ਕਰਨੇ ਹਾਂ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਪੂਰੇ ਪੰਜਾਬ ਦੇ ਲੋਕਾਂ ਨੇ, ਤੁਹਾਡੇ ਯਾਦ ਹੋਣਾ, ਮੈਂ ਤੁਹਾਨੂੰ ਇੱਕ ਵੀਡੀਓ ਵੀ ਸੁਣਾਉਣ ਜਾ ਰਿਹਾ, ਕਿਉਂਕਿ ਪੰਜਾਬ ਦੇ ਅੰਦਰ Bikram Singh Majithia ਦੀ ਗ੍ਰਿਫਤਾਰੀ ਨੂੰ ਲੈ ਕੇ ਬਹੁਤ ਵੱਡੀ ਚਰਚਾ ਦੇ ਵਿੱਚ ਇਹ ਗੱਲ ਆਈ ਸੀ। ਕਹਿੰਦੇ ਜੀ ਡਿਬਰੂਗੜ੍ਹ ਦੇ ਵਿੱਚ Bikram Singh Majithia ਨੂੰ ਸ਼ਿਫਟ ਕਰ ਦੇਣਾ ਚਾਹੀਦਾ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦੇ ਪ੍ਰਧਾਨ, ਕਹਿੰਦੇ ਜੀ ਹੁਣ ਉਹ ਰੋਣ ਲੱਗ ਗਏ ਨੇ। ਕਿਉਂ ਲੱਗ ਗਏ ਨੇ, ਇਹ ਖਬਰ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੂੰ ਜਦੋਂ ਇਹਨੇ ਮੁੱਛਾਂ ਚੜ੍ਹਾ ਕੇ ਕਿਹਾ ਸੀ, ਕਹਿੰਦਾ ਚੱਲਿਆ ਮਜੀਠੀਆ, ਦਰਅਸਲ ਦੇ ਵਿੱਚ ਉਸੇ ਗੱਲ ਦਾ ਰੌਲਾ ਅੱਜ ਤੱਕ ਫੇਰ ਪੈ ਗਿਆ। ਅੱਜ ਪੰਜਾਬ ਦੇ ਮੁੱਖ ਮੰਤਰੀ ਨੇ Bikram Singh Majithia ਬਾਰੇ ਕੀ ਕਿਹਾ, ਔਰ ਦੂਜੇ ਪਾਸੇ ਇੱਕ ਬਿਆਨ Bikram Singh Majithia ਦਾ ਵੀ ਤੁਹਾਨੂੰ ਸੁਣਾਵਾਂਗੇ, ਜਿਹੜੀ ਖਬਰ ਦੇ ਨਾਲ ਪੂਰੇ ਪੰਜਾਬ ਦੇ ਅੰਦਰ ਉਸ ਦਿਨ ਤਹਿਲਕਾ ਮੱਚਿਆ ਸੀ। ਯਾਨੀ ਖਬਰ ਪੁਰਾਣੀ ਆ, ਪਰ ਉਸੇ ਗੱਲ ਦੀ ਵਜ੍ਹਾ ਦੇ ਨਾਲ ਪੰਜਾਬ ਦੀਆਂ ਮਾਵਾਂ, ਪੰਜਾਬ ਦੇ ਲੋਕ, ਪੰਜਾਬ ਦੀਆਂ ਭੈਣਾਂ, ਯਾਨੀ ਚਿੱਟੇ ਦੇ ਨਾਲ ਜਿਹੜੇ ਪੀੜਤ ਲੋਕ ਸੀ, ਉਹਨਾਂ ਲੋਕਾਂ ਨੇ ਬਹੁਤ ਵੱਡਾ ਰੌਲਾ ਪਾਇਆ ਸੀ Bikram Singh Majithia ਕਰਕੇ। ਕਹਿੰਦੇ ਜੀ Bikram Singh Majithia ਨੂੰ ਪੰਜਾਬ ਦੀ ਕਿਸੇ ਵੀ ਜੇਲ੍ਹ ਦੇ ਅੰਦਰ ਨਹੀਂ ਰੱਖਣਾ ਚਾਹੀਦਾ, ਇਹਨੂੰ ਡਿਬਰੂਗੜ੍ਹ ਦੇ ਵਿੱਚ ਭੇਜੋ। ਪਰ ਅੱਜ ਦੀ ਖਬਰ ਦੇ ਨਾਲ ਪੂਰੇ ਪੰਜਾਬ ਦੇ ਅੰਦਰ ਫੇਰ ਤੋਂ ਤਹਿਲਕਾ ਮਚ ਗਿਆ। ਯਾਨੀ Bikram Singh Majithia ਔਰ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ, ਇਹਨਾਂ ਬਾਰੇ ਪੰਜਾਬ ਦਾ ਮੁੱਖ ਮੰਤਰੀ ਕੀ ਕਹਿੰਦਾ ਹੈ? ਔਰ ਇੱਕ ਬਿਆਨ ਉਸੇ ਬਿਕਰਮ ਸਿੰਘ ਮਜੀਠੀਏ ਦਾ, ਜਿਹਨੇ ਪੰਜਾਬ ਦੀਆਂ ਮਾਵਾਂ ਨੂੰ ਅੱਜ ਤੱਕ ਰਵਾਇਆ ਹੋਇਆ ਤੇ ਅੱਜ ਤੱਕ ਪੰਜਾਬ ਦੇ ਲੋਕ ਇਹੀ ਗੱਲ ਕਹਿ ਰਹੇ ਨੇ, ਕਹਿੰਦੇ ਜੀ Bikram Singh Majithia ਨੂੰ ਪੰਜਾਬ ਦੀ ਧਰਤੀ ਤੇ ਨਾ ਰੱਖੋ, ਇਹਨੂੰ ਡਿਬਰੂਗੜ੍ਹ ਦੇ ਵਿੱਚ ਸ਼ਿਫਟ ਕਰਨਾ ਚਾਹੀਦਾ। ਪਰ ਅੱਜ ਉਹ ਸ਼ਿਫਟ ਹੁੰਦੇ ਨੇ ਜਾਂ ਨਹੀਂ ਹੁੰਦੇ, ਇਹ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ।
ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਸੀਐਮ ਮਾਨ ਨਵਜੋਤ ਸਿੰਘ ਸਿੱਧੂ ਤੇ Bikram Majithia ਨੂੰ ਕੀ ਕਿਹਾ ਸੀ, ਔਰ Bikram Majithia ਦਾ ਬਿਆਨ, ਜਿਹੜੇ ਬਿਆਨ ਨੇ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਕਰਵਾਈ ਸੀ, ਉਹ ਵੀ ਅੱਜ ਤੁਹਾਨੂੰ ਦੁਬਾਰਾ ਮੈਂ ਸੁਣਾਉਣ ਜਾ ਰਿਹਾ। ਉਹਦੇ ਅੰਕੜੇ ਬੜੇ ਮਜ਼ਬੂਤ ਨੇ, ਤੁਸੀਂ ਵੀ ਇਸ ਗੱਲ ਨੂੰ ਮੰਨੋਗੇ। ਸੁਣੋ।
ਉਹ ਤੂੰ ਕਾਲਾ ਮਾਲਾ, ਤੂੰ ਸਾਲਾ, ਉਹ ਤੂੰ ਲੰਬੂ ਏ, ਵਿਧਾਨ ਸਭਾ 'ਚ ਲੜਾਈ ਹੋ ਗਈ, ਮੈਂ ਤੈਨੂੰ ਦੇਖ ਲਵਾਂ। ਉਦੋਂ ਬਾਅਦ ਕਹਿੰਦਾ ਚੱਲ ਆ ਜਾ ਹੁਣ ਉੱਠ, ਜੱਫੀ ਪਾਈਏ। ਗਾਂ ਮੂਹਰੋਂ ਉਹ ਵੀ ਬੇਸ਼ਰਮ ਸੀ, ਕੱਪੜੇ ਝਾੜ ਕੇ ਉਹ ਵੀ ਆ ਗਿਆ। ਕਾਰਨ ਕੀ ਸੀ? ਕੰਨ 'ਚ ਕੀ ਕਿਹਾ? ਕਹਿੰਦਾ ਹੁਣ ਦੋਨੇ ਹਾਰ ਗਏ, ਜੱਫੀ ਪਾ ਲਓ, ਬਸ ਬਹੁਤ ਹੈ। ਇੱਕ ਬਟਨ ਨਾਲ ਦੋਨੇ ਹਰਾਏ ਨੇ ਉਹ ਜੀਵਨ ਜੋਤ ਕੌਰ ਨੇ। ਇੱਕ ਬਟਨ ਦੱਬਿਆ, ਦੋ ਮਾਂਜੇ ਗਏ ਨੇ।
ਤਾਂ ਹੁਣ Bikram Singh Majithia ਦਾ ਉਹ ਬਿਆਨ, ਜਿਹੜੇ ਬਿਆਨ ਨੇ ਪੂਰੇ ਪੰਜਾਬ ਭਰ ਦੇ ਅੰਦਰ ਇੱਕ ਐਸੀ ਪੀੜਾ ਖੜੀ ਕਰ ਦਿੱਤੀ ਸੀ ਕਿ ਪੰਜਾਬ ਦੇ ਲੋਕ ਇਸ ਗੱਲ ਦੀ ਹਾਮੀ ਦੇ ਵਿੱਚ ਆਏ ਸੀ ਕਿ ਭਾਈ ਪੰਜਾਬ ਦੇ ਮੁੱਖ ਮੰਤਰੀ ਨੇ ਬਹੁਤ ਚੰਗਾ ਕੀਤਾ ਕਿ ਬਾਦਲਾਂ ਦੇ ਉੱਤੇ, ਇਹਨਾਂ ਮਜੀਠੀਆਂ ਦੇ ਉੱਤੇ ਐਕਸ਼ਨ ਕਰ ਦਿੱਤਾ। ਪਰ Bikram Singh Majithia ਦਾ ਬਿਆਨ ਸੁਣਾਉਣ ਤੋਂ ਬਾਅਦ ਮੈਂ ਤੁਹਾਡੇ ਨਾਲ ਇੱਕ ਐਸੀ ਖਬਰ ਸਾਂਝੀ ਕਰਨ ਜਾ ਰਿਹਾ ਜਿਹੜੀ ਡਿਬਰੂਗੜ੍ਹ ਨੂੰ ਲੈ ਕੇ ਹੈ। ਸੁਣੋ।
ਦਾ ਹਾਲ ਵੇਖ ਲਓ ਜੀ, ਮੇਰੇ ਵਾਈਫ ਨੂੰ ਧੱਕੇ ਮਾਰ ਰਹੀ ਹੈ ਪੁਲਿਸ। ਦੱਸੋ ਜੀ, ਲਾਈ ਕਿੱਥੇ ਆ? ਆਹ ਹਾਲ ਵੇਖ ਲਓ ਜੀ, ਆਹ ਮੈਂ ਹੀ ਦਿਖਾਉਣਾ, ਦਿਖਾ ਮੈਨੂੰ।
ਤਾਂ ਸੁਣ ਲਿਆ ਪੰਜਾਬ ਵਾਲਿਓ, Bikram Singh Majithia ਆਪਣੀ ਘਰਵਾਲੀ ਕਰਕੇ ਸਿਰਫ ਇੱਕ ਗੱਲ ਕਹਿ ਰਹੇ ਸੀ, ਕਹਿੰਦੇ ਮੇਰੀ ਘਰਵਾਲੀ ਨੂੰ ਪੁਲਿਸ ਧੱਕੇ ਮਾਰ ਰਹੀ ਹੈ। ਪਰ ਹੁਣ ਬਿਆਨ ਇਹ ਵੀ ਆ ਗਏ ਨੇ ਕਿ ਭਾਈ Bikram Singh Majithia ਨੇ ਪੰਜਾਬ ਦੀਆਂ ਮਾਵਾਂ ਨੂੰ ਬਿਲਕੁਲ ਇਹ ਸੱਚ ਆ ਵੀ ਰਵਾਇਆ ਤਾਂ ਹੈਗਾ, ਪਰ ਪੰਜਾਬ ਦੀ ਜਿਹੜੀ ਨੌਜਵਾਨੀ 80% ਲੋਕ ਚਿੱਟੇ ਦੇ ਨਾਲ ਇਸੇ Bikram Singh Majithia ਨੇ ਮਾਰੇ ਨੇ, ਕਿ ਉਹਨਾਂ ਦੀਆਂ ਮਾਵਾਂ, ਉਹਨਾਂ ਦੀਆਂ ਭੈਣਾਂ ਨਹੀਂ ਸੀ ਜਿਹੜੀਆਂ ਅੱਜ ਤੱਕ ਰੋ ਰਹੀਆਂ ਨੇ? ਇਹ ਤਾਂ ਸਿਰਫ ਪੁਲਿਸ ਦੇ ਧੱਕੇ ਸੀ, ਪਰ ਜਿਹੜਾ ਧੱਕਾ ਤੁਹਾਨੂੰ ਪੰਜਾਬ ਦੀ ਜਨਤਾ ਨੇ ਔਰ ਉਸ ਅਕਾਲ ਪੁਰਖ ਵਾਹਿਗੁਰੂ ਨੇ ਮਾਰਿਆ, ਉਹ ਪੰਜਾਬ ਦੇ ਸਾਰੇ ਲੋਕਾਂ ਦੇ ਸਾਹਮਣੇ। ਪਰ ਹੁਣ ਅੱਜ ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਦੀ ਹਵਾ ਬੜੀ ਨਿਕਲੀ ਹੈ। ਕਹਿੰਦੇ ਸੁਖਬੀਰ ਸਿੰਘ ਬਾਦਲ ਉਸ ਬੰਦੇ ਦੇ ਨਾਲ ਰਲੇ ਹੋਏ ਨੇ, ਕਾਂਗਰਸ ਦੇ ਵੀ ਕਈ ਲੀਡਰ ਨੇ ਜਿਹੜੇ ਮੁੱਖ ਮੰਤਰੀ ਦੀ ਇੱਕ ਐਸੀ ਵੀਡੀਓ ਵਾਇਰਲ ਕਰ ਦਿੱਤੀ ਕਿ ਪੰਜਾਬ ਦੇ ਅੰਦਰ ਭਗਵੰਤ ਮਾਨ ਦੀ ਛਵੀ ਖਰਾਬ ਕਰ ਦਈਏ, ਪੰਜਾਬ ਦੇ ਲੋਕ ਪੰਜਾਬ ਦੀ ਸਰਕਾਰ ਦੇ ਵਿਰੁੱਧ ਹੋ ਜਾਣ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵਿਰੁੱਧ ਹੋ ਜਾਣ। ਪਰ ਨਹੀਂ, ਕਿਉਂਕਿ ਇੱਥੇ ਦਾ ਪੰਜਾਬ ਦੇ ਲੋਕ ਪਹਿਲਾਂ ਹੀ ਇਹਨਾਂ ਨੂੰ ਸਮਝੀ ਖੜੇ ਸੀ। ਜਿਹੜੇ ਚੰਨੀ ਵਰਗੇ ਜਾਂ ਖਹਿਰੇ ਵਰਗੇ, ਬਾਜਵੇ ਵਰਗੇ ਕਾਂਗਰਸ ਦੇ ਵਿੱਚੋਂ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਇਹਨਾਂ ਦੇ ਪੱਖ ਦੇ ਵਿੱਚ ਬੋਲੇ ਸੀ ਬਿਕਰਮ ਸਿੰਘ ਮਜੀਠੀਏ ਦੇ, ਇੱਥੋਂ ਸਾਬਤ ਹੁੰਦਾ ਕਿ ਇਹ ਸਾਰੇ ਰਲੇ ਮਿਲੇ ਸੀ, ਇਹ ਇੱਕੋ ਹੀ ਘਰ ਹੈ ਕਾਂਗਰਸ ਦਾ ਤੇ ਅਕਾਲੀ ਦਲ ਦਾ। ਬਾਰ-ਬਾਰ ਇਹਨਾਂ ਦੇ ਘਰਾਂ ਦੇ ਵਿੱਚ ਸਾਡਾ ਪੰਜਾਬ ਚੱਕੀ ਦੇ ਵਿੱਚ ਜਿਵੇਂ ਆਟਾ ਪਿਸਦਾ, ਇਸ ਤਰ੍ਹਾਂ ਪਿਸਦਾ ਰਿਹਾ। ਅੱਜ ਪੰਜਾਬ ਨੂੰ ਨਵੀਂ ਪਾਰਟੀ ਜੇਕਰ ਬਣਾਉਣੀ ਹੈ ਤਾਂ ਉਹ ਤੁਹਾਡੇ ਧਿਆਨ 'ਚ ਹੋਣੀ ਹੈ, ਪਰ ਅਕਾਲੀ ਦਲ ਹੋਵੇ ਚਾਹੇ ਹੋਵੇ ਕਾਂਗਰਸ, ਇਹਨਾਂ ਲੋਕਾਂ ਨੂੰ ਜੇਕਰ ਪੰਜਾਬ ਦੀ ਜਨਤਾ ਫੇਰ ਤੋਂ ਵਿਕਸਿਤ ਕਰਦੀ ਹੈ ਤਾਂ ਪੰਜਾਬ ਦੇ ਅੰਦਰ ਇੱਕ ਬਹੁਤ ਵੱਡੀ ਮਹਾਮਾਰੀ ਫੇਰ ਤੋਂ ਜਨਮ ਲਊਗੀ, ਕਿਉਂਕਿ ਅਕਾਲੀ ਦਲ ਨੇ 25 ਸਾਲਾਂ ਤੱਕ ਪਹਿਲਾਂ ਲੁੱਟਿਆ, ਕਾਂਗਰਸ ਨੇ ਵੀ ਬੜਾ ਲੰਮਾ ਸਮਾਂ ਰਾਜ ਕੀਤਾ, ਪਰ ਪੰਜਾਬ ਪ੍ਰਤੀ ਅੱਜ ਤੱਕ ਇਹਨਾਂ ਦੋਵੇਂ ਪਾਰਟੀਆਂ ਨੇ ਕੋਈ ਚੰਗਾ ਕੰਮ ਨਹੀਂ ਕੀਤਾ, ਨਾ ਹੀ ਕੋਈ ਚੰਗਾ ਕਦਮ ਚੱਕਣਾ। ਕਿਉਂ? ਕਿਉਂਕਿ ਬਾਦਲ ਕਿਆਂ ਨੂੰ ਲਾਈਏ ਤਾਂ ਭਾਈ Sikh ਕੌਮ ਦੇ ਪਿੱਠ ਦੇ ਵਿੱਚ ਛੁਰਾ ਮਾਰਿਆ, ਨਾਮ ਜਪਦੀਆਂ ਸੰਗਤਾਂ ਤੇ ਗੋਲੀ ਚਲਵਾ ਕੇ ਇਸੇ ਸੁਖਬੀਰ ਸਿੰਘ ਬਾਦਲ ਦੁਆਰਾ ਮਾਫੀ ਮੰਗੀ ਜਾਂਦੀ ਹੈ। ਤਾਂ ਫੇਰ ਕਾਂਗਰਸ ਦੇ ਲੀਡਰ ਬਹੁਤ ਸਾਰੇ ਪੁਰਾਣਿਆਂ ਤੋਂ ਲੈ ਲਓ, ਇੰਦਰਾ ਗਾਂਧੀ ਤੋਂ ਲੈ ਲਓ, ਸਾਡੇ ਸਿੱਖਾਂ ਦੇ ਨਾਲ ਉਹਨੇ ਕੀ ਕਰਵਾਇਆ, ਅਕਾਲ ਤਖਤ ਸਾਹਿਬ ਤੇ ਅਟੈਕ ਕਰਵਾਇਆ, ਉਹ ਵੀ ਤੁਹਾਡੇ ਯਾਦ ਹੈ। ਪਰ ਜਿਹੜੇ ਕੈਪਟਨ ਵਰਗੇ ਗੁਟਕਾ ਚੱਕ ਕੇ ਸਹੁੰਆਂ ਖਾ ਕੇ ਪੰਜਾਬ ਦੀ ਬਲੀ ਚਾੜ੍ਹ ਦਿੱਤੀ ਚਿੱਟੇ ਦੇ ਨਾਲ, ਉਹ ਵੀ ਅੱਜ ਲੋਕ ਉਹਨਾਂ ਦੇ ਖੁਦ ਦੇ ਸਟੈਂਡ ਨਹੀਂ ਉਹ ਬੀਜੇਪੀ ਦੇ ਵਿੱਚ, ਉਹ ਸਾਰਾ ਪੰਜਾਬ ਜਾਣਦਾ। ਇਹਨਾਂ ਦੋਵੇਂ ਘਰਾਂ ਨੇ ਪੰਜਾਬ ਨੂੰ ਇਸ ਕਦਰ ਲੁੱਟਿਆ, ਪੰਜਾਬ ਅੱਜ ਪੀੜਤ ਹੈ। ਜੇਕਰ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੁਝ ਕਰਨਾ ਚਾਹੁੰਦਾ ਤਾਂ ਇੱਥੇ ਮੈਂ ਚਾਹੂੰਗਾ ਕਿ ਸਾਡੇ ਪੰਜਾਬ ਦੇ ਲੋਕਾਂ ਨੂੰ ਸਾਥ ਦੇਣਾ ਚਾਹੀਦਾ। ਕਿਉਂ? ਕਿਉਂਕਿ ਹਾਲੇ ਤਾਂ 5 ਸਾਲ ਤੱਕ ਪੂਰੇ ਨਹੀਂ ਹੋਏ, ਆਪਾਂ ਹੀ ਚੁਣਿਆ ਨਾ, ਪਰ ਉਹਨਾਂ ਲੋਕਾਂ ਨੂੰ ਬਾਰ-ਬਾਰ ਸੱਤਾ ਦੇ ਵਿੱਚ ਲਿਆ ਕੇ ਪੰਜਾਬ ਦੀ ਅੱਜ ਜਿਹੜੀ ਦਸ਼ਾ ਹੈ ਉਹ ਤੁਹਾਡੇ ਸਾਹਮਣੇ ਹੈ। ਇਹ ਜਿਹੜੇ ਫੜੇ ਜਾ ਰਹੇ ਆ ਨਾ DIG, IG ਜੋ ਵੀ ਹੈ, ਕੋਈ SHO ਆ ਜਾਂ ਕੋਈ ਹੋਰ ਅਫਸਰ ਹੈ ਜਾਂ ਕੋਈ ਲੀਡਰ ਹੈ, ਚਾਹੇ ਕੋਈ ਲੀਡਰ ਹੈ, ਇਹ ਸਾਰੇ ਕੀਤੇ ਕਰਾਏ ਕਾਰਨਾਮੇ ਪਿਛਲੀਆਂ ਸਰਕਾਰਾਂ ਦੇ ਨੇ। ਉਹਨਾਂ ਦੇ ਰਾਜ ਦੇ ਵਿੱਚ ਇਹਨਾਂ ਨੂੰ ਖੁੱਲ੍ਹ ਦੇ ਕੇ ਇਹਨਾਂ ਨੂੰ ਬੋਟੀ ਪਾਈ ਗਈ, ਇਹਨਾਂ ਦੇ ਮੂੰਹ ਨੂੰ ਖੂਨ ਲੱਗ ਗਿਆ। ਇਸ ਕਰਕੇ ਭਾਈ ਪੰਜਾਬ ਦੀ ਸਰਕਾਰ ਨੂੰ ਬਦਨਾਮ ਕਰਨ ਦਾ ਕੰਮ ਹਾਲੇ ਤੱਕ ਦੋਵੇਂ ਪਾਰਟੀਆਂ ਕਰ ਰਹੀਆਂ ਨੇ। ਤਾਂ ਰਹਿ ਗਈ ਹੁਣ ਡਿਬਰੂਗੜ੍ਹ ਦੀ ਗੱਲ, ਪੰਜਾਬ ਦੇ ਲੋਕਾਂ ਨੇ ਜ਼ੋਰ ਲਾ ਦਿੱਤਾ ਹੈ। ਇਹ ਬਹੁਤ ਜ਼ਿਆਦਾ ਸੋਰਸ ਨਿਕਲ ਕੇ ਆ ਰਹੇ ਪੰਜਾਬ ਦੇ ਅੰਦਰੋਂ। ਕਹਿੰਦੇ ਜੀ ਡਿਬਰੂਗੜ੍ਹ ਦੇ ਵਿੱਚ Bikram Singh Majithia ਨੂੰ ਭੇਜੋ, ਨਹੀਂ ਤਾਂ ਬਾਰ-ਬਾਰ ਡਿਮਾਂਡ ਬਾਦਲ ਪਰਿਵਾਰ ਦੁਆਰਾ ਇਹੀ ਕੀਤੀ ਜਾ ਰਹੀ ਹੈ, ਕਹਿੰਦੇ Bikram Majithia ਦੇ ਨਾਲ ਮਿਲਣਾ। ਪਰ ਮੈਂ ਤੁਹਾਨੂੰ ਵੀ ਪੁੱਛਣਾ ਚਾਹੂੰਗਾ ਕਿ ਤੁਹਾਡੀ ਕੀ ਰਾਏ ਆ? ਤਾਂ ਠੀਕ ਆ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ تے اج دی ویڈیو آپاں دیکھی کہ Bikram Singh Majithia ਜਿਹੜਾ ਕਿ ਮੁੱਛਾਂ ਨੂੰ ਤਾਓ ਦੇ ਕੇ ਕਹਿੰਦਾ ਸੀ, ਕਿਸੇ ਦੀ ਜੁਰਅਤ ਨਹੀਂ ਕਿ ਸਾਡੇ ਪਰਿਵਾਰ ਵੱਲ ਦੇਖ ਸਕੇ ਜਾਂ ਮੇਰੇ ਤੇ ਹੱਥ ਪਾ ਸਕੇ, ਪਰ ਉਹੀ Bikram Singh Majithia ਹੁਣ ਜੇਲ੍ਹਾਂ 'ਚ ਰੁਲਦਾ ਪਿਆ ਵੈ। ਕਿਉਂ ਕਿ ਜਗ੍ਹਾ ਜਗ੍ਹਾ ਜਿਹੜੇ ਉਹਨਾਂ ਦੇ ਵਕੀਲ ਹੈ, ਪਟੀਸ਼ਨਾਂ ਪਾ ਰਹੇ ਨੇ ਜ਼ਮਾਨਤ ਦੀਆਂ, ਪਰ ਉਹਨਾਂ ਦੀ ਜ਼ਮਾਨਤ ਨਹੀਂ ਹੋ ਰਹੀ। ਕਿਉਂ ਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹੈ, ਉਹਨਾਂ ਦਾ ਇਹੀ ਕਹਿਣਾ ਸੀ ਕਿ ਅਸੀਂ ਪੂਰੇ ਪੱਕੇ ਪੈਰੀਂ ਦੇ ਨਾਲ, ਪੂਰੇ ਸਬੂਤਾਂ ਦੇ ਨਾਲ Bikram Singh Majithia ਤੇ ਹੱਥ ਪਾਇਆ ਵਾ ਤੇ ਹੁਣ ਜਲਦੀ ਬਾਹਰ ਨਹੀਂ ਆਏਗਾ। ਤੇ ਗੱਲ ਉਹਨਾਂ ਦੀ ਬਿਲਕੁਲ ਦਰੁਸਤ ਹੋ ਰਹੀ ਹੈ, ਕਿਉਂਕਿ ਜਿੱਥੇ ਵੀ ਉਹਨਾਂ ਦੇ ਵਕੀਲ ਪਟੀਸ਼ਨ ਪਾਉਂਦੇ ਜ਼ਮਾਨਤ ਦੀ, ਉਹ ਕੈਂਸਲ ਹੋ ਜਾਂਦੀ ਹੈ। ਉਹਨਾਂ ਦੀ ਨਾ ਤੇ ਬੈਰਕ ਬਦਲੀ ਜਾ ਰਹੀ ਹੈ, ਨਾ ਉਹਨਾਂ ਨੂੰ ਜ਼ਮਾਨਤ ਮਿਲਦੀ ਪਈ ਹੈ। ਬਾਕੀ Bikram Singh Majithia ਜਿਹੜਾ ਕਿ ਬੜਾ ਹੀ ਹੰਕਾਰੀ ਸੀ, ਜਿਹਦੇ ਅੰਦਰ ਬੜਾ ਗਰੂਰ ਸੀ, ਹੁਣ ਉਹ ਜੇਲ੍ਹਾਂ ਦੇ ਵਿੱਚ ਹੈ। ਤੇ ਇਹ ਕੰਮ ਕੀਤਾ ਅਗਰ ਤੇ ਮੁੱਖ ਮੰਤਰੀ ਪੰਜਾਬ ਸਾਹਿਬ ਨੇ ਕੀਤਾ, ਉਹਨਾਂ ਨੇ ਹੀ ਬਾਦਲ ਪਰਿਵਾਰ ਦੇ ਉੱਤੇ ਹੱਥ ਪਾਇਆ, ਵਰਨਾ ਅੱਜ ਤੋਂ ਪਹਿਲੇ ਕਿਸੇ ਨੇ ਵੀ ਬਾਦਲ ਪਰਿਵਾਰ ਦੇ ਉੱਤੇ ਹੱਥ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ ਸੀ। ਪਰ ਹੁਣ Bikram Singh Majithia ਦਾ ਬਾਹਰ ਆਉਣਾ ਬਹੁਤ ਮੁਸ਼ਕਲ ਲੱਗਦਾ ਵੈ। ਦੂਸਰੇ ਪਾਸੇ ਮੁੱਖ ਮੰਤਰੀ ਪੰਜਾਬ ਸਾਹਿਬ ਨੇ ਜਿਹੜਾ ਕਿ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਮੈਂ Bikram Singh Majithia ਨੂੰ ਜਲਦੀ ਬਾਹਰ ਨਹੀਂ ਆਉਣ ਦਾਂਗਾ, ਇਹਨੂੰ ਸਖਤ ਸਜ਼ਾ ਮਿਲੇਗੀ। ਤੇ ਉਹ ਵੀ ਗੱਲ ਸਹੀ ਹੋ ਰਹੀ ਹੈ ਕਿ ਉਹਨਾਂ ਦੀ ਜਿਹੜੀਆਂ ਜ਼ਮਾਨਤ ਦੀਆਂ ਪਟੀਸ਼ਨਾਂ ਉਹ ਕੈਂਸਲ ਹੋਈ ਜਾ ਰਹੀਆਂ। ਦੂਸਰਾ, ਹੁਣ ਪੰਜਾਬ ਦੇ ਲੋਕਾਂ ਦਾ ਕਹਿਣਾ ਇਹ ਹੈ ਕਿ Bikram Singh Majithia ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਨਹੀਂ ਰੱਖਣਾ ਚਾਹੀਦਾ, ਇਹਨੂੰ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਸ਼ਿਫਟ ਕਰਨਾ ਚਾਹੀਦਾ। ਤੇ ਮੁੱਖ ਮੰਤਰੀ ਪੰਜਾਬ ਸਾਹਿਬ ਹੁਣ ਇਹ ਕੰਮ ਕਰਨ ਜਾ ਰਹੇ ਹੈ ਕਿ Bikram Singh Majithia ਨੂੰ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਸ਼ਿਫਟ ਕਰਨ ਡਏ ਨੇ। ਕਿਉਂ ਕਿ ਮੁੱਖ ਮੰਤਰੀ ਪੰਜਾਬ ਸਾਹਿਬ ਦਾ ਕਹਿਣਾ ਇਹ ਹੈ ਕਿ Bikram Singh Majithia ਨੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ, ਪੰਜਾਬ ਦੀ ਨੌਜਵਾਨੀ ਦਾ ਘਾਣ ਕਰ ਛੱਡਿਆ ਹੋਇਆ, ਪੰਜਾਬ ਦੇ ਲੋਕਾਂ ਦੇ ਵਿੱਚ ਜਿਹੜਾ ਨਾ ਘਰਾਂ ਘਰਾਂ ਦੇ ਵਿੱਚ ਨਸ਼ਾ ਵਾੜ ਦਿੱਤਾ ਸੀ, ਤੇ ਇਸ ਕਰਕੇ ਇਹਨੂੰ ਸਖਤ ਸਜ਼ਾ ਮਿਲੇਗੀ। ਬਾਕੀ ਵੀਰੋ, ਅੱਜ ਦੀ ਵੀਡੀਓ ਤੁਸੀਂ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਵਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ।